ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਕਹਿੰਦੇ ਨੇ ਜਦੋਂ ਵਾੜ ਖੇਤ ਨੂੰ ਖਾਵੇ, ਫਿਰ ਦੱਸੋ ਕੌਣ ਬਚਾਵੇ। ਚਾਣਕਿਆ ਜੀ ਕਹਿੰਦੇ ਹੁੰਦੇ ਸੀ ਕਿ ਜਿਸ ਦੇਸ਼ ਦਾ ਰਾਜਾ ਕਰਪਟ ਹੈ ਨਾ, ਉਹ ਦੇਸ਼ ਕਦੀ ਤਰੱਕੀ ਨਹੀਂ ਕਰ ਸਕਦਾ, ਉਹ ਦੇਸ਼ ਕਦੀ ਵੀ ਕਾਮਯਾਬ ਨਹੀਂ ਹੋ ਸਕਦਾ। ਜਿਸ ਸੂਬੇ ਦੀ ਸਰਕਾਰ ਕਰਪਟ ਹੈ, ਉਹ ਸੂਬਾ ਤਰੱਕੀ ਨਹੀਂ ਕਰ ਸਕਦਾ। ਜਿਸ ਘਰ ਦਾ ਮਾਲਕ ਹੀ ਯਾਨੀ ਕਿ ਸਹੀ ਨਹੀਂ ਗਾ, ਉਹ ਘਰ ਬਰਬਾਦ ਹੋ ਜਾਂਦੇ ਨੇ। ਇਹ ਪੰਡਤ ਚਾਣਕਿਆ ਜੀ ਕਿਹਾ ਕਰਦੇ ਸਨ। ਹਾਲਾਤ ਇਹ ਬਣੇ ਨੇ ਕਿ ਅੱਜ ਕੱਲ੍ਹ ਜੋ ਪੰਜਾਬ ਦੇ, ਕਿ ਪਹਿਲੋਂ ਜਦੋਂ ਕਦੇ ਮੋਬਾਈਲ ਖੋਲ੍ਹੀਦਾ ਸੀ ਨਾ, ਤੇ ਖਬਰ ਵੇਖਣ ਨੂੰ ਮਿਲਦੀ ਸੀ, ਖਬਰ ਆਉਂਦੀ ਸੀ, ਫਲਾਣੇ ਥਾਂ ਤੇ ਪੁਲਿਸ ਨੇ ਗੈਂਗਸਟਰ ਫੜੇ, ਫਲਾਣੇ ਥਾਂ ਤੇ ਪੁਲਿਸ ਨੇ ਸਮਗਲਰ ਫੜੇ, ਫਲਾਣੇ ਥਾਂ ਤੇ ਪੁਲਿਸ ਨੇ ਨਸ਼ਾ ਫੜਿਆ ਬੰਦਿਆਂ ਦੇ ਕੋਲੋਂ। ਤੇ ਮਨ ਖੁਸ਼ ਹੁੰਦਾ ਸੀ, ਚਲੋ ਲੈ ਵੀ ਗੰਦ ਦੀ ਛਾਂਟੀ ਹੋ ਰਹੀ ਆ। ਤੇ ਹੁਣ ਇਹਦੇ ਉਲਟ ਵੇਖਣ ਨੂੰ ਮਿਲਣ ਲੱਗ ਪਿਆ। ਹੁਣ ਜੋ ਮੋਬਾਈਲ ਖੋਲ੍ਹੀਦਾ ਤੇ ਖਬਰ ਆਉਂਦੀ ਹੈ ਜੀ, ਫਲਾਣੇ ਥਾਂ ਤੋਂ ਪੰਜਾਬ ਪੁਲਿਸ ਦੀ ਆਪਣਾ ਕਨਸਟੇਬਲ, ਮਹਿਲਾ ਕਨਸਟੇਬਲ ਨਸ਼ੇ ਨਾਲ ਫੜੀ ਗਈ। ਅਗਲੇ ਦਿਨ ਖਬਰ ਆ ਜਾਂਦੀ ਹੈ ਜੀ, ਫਲਾਣੇ ਸ਼ਹਿਰ ਵਿੱਚ ਇੰਸਪੈਕਟਰ ਕੋਲ ਕਿਲੋ ਚਿੱਟਾ ਫੜਿਆ ਗਿਆ। ਹੁਣ ਵਾੜ ਹੀ ਯਾਨੀ ਕਿ ਖੇਤ ਨੂੰ ਖਾਣ ਲੱਗ ਪਈ ਆ। ਅੱਗੇ ਵਾੜ ਰਾਖੀ ਕਰਦੀ ਖੇਤ ਦੀ ਕਿ ਬਾਹਰੋਂ ਕੋਈ ਲੈ ਵੀ ਇਹਨੂੰ ਆ ਕੇ ਇਹਨੂੰ ਖਰਾਬ ਨਾ ਕਰੇ, ਤੇ ਹੁਣ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਆ। ਦੱਸੋ ਫਿਰ ਕੀ ਬਣੂ ਪੰਜਾਬ ਦਾ? ਜੇ ਪੰਜਾਬ ਦੇ ਜ਼ਿੰਮੇਵਾਰ ਵਿਅਕਤੀ ਇਹ ਕੰਮ ਕਰਨ ਲੱਗ ਪੈਣਗੇ, ਫਿਰ ਕੀ ਬਣੂ? ਫਿਰ ਚਿੱਟਾ ਕਿਵੇਂ ਖਤਮ ਹੋਊ? ਫਿਰ ਚਿੱਟਾ ਨਹੀਂ ਖਤਮ ਹੋਣਾ, ਫਿਰ ਪੰਜਾਬ ਦੇ ਲੋਕ ਖਤਮ ਹੋਣਗੇ। ਫਿਰ ਪੰਜਾਬ ਦੀ ਮਿੱਟੀ ਖਤਮ ਹੋ ਜਾਏਗੀ, ਪੰਜਾਬ ਦਾ ਕਲਚਰ ਖਤਮ ਹੋ ਜਾਏਗਾ। ਭਗਵੰਤ ਮਾਨ ਜੀ, ਇਹ ਨਾ ਆਖਿਓ ਕਿ ਆਹ ਜਿਹੜੇ ਦੋ ਚਾਰ ਬੰਦੇ ਫੜੀਜਦੇ ਨੇ ਨਾ, ਇਹੋ ਹੀ ਕੰਮ ਕਰਦੇ ਨੇ। ਜੇ ਦੋ ਚਾਰ ਬੰਦੇ ਫੜੀਚੇ ਆ ਨਾ, ਤੇ ਇਹਨਾਂ ਮਗਰ ਫਿਰ ਕਿੰਨਾ ਵੱਡਾ ਇਹਨਾਂ ਦਾ ਲੈ ਵੀ ਕੋਈ ਨਾਲ ਲੈ ਵੀ ਸਾਥੀ ਹੋਊਗਾ, ਕਿੰਨਾ ਵੱਡਾ ਇਹਨਾਂ ਦਾ ਗੈਂਗ ਹੋਊਗਾ, ਕਿੰਨਾ ਵੱਡਾ ਇਹਨਾਂ ਦਾ ਲੈ ਵੀ ਆਪਣਾ ਕੋਈ ਕਾਰੋਬਾਰ ਹੋਊਗਾ ਜਿਹੜੇ ਵਿੱਚ ਵਿੱਚ। ਹੁਣ ਇਕੱਲਾ ਬੰਦਾ ਕੋਈ ਕੰਮ ਨਹੀਂ ਕਰ ਸਕਦਾ, ਇਕੱਲਾ ਬੰਦਾ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦਾ। ਇਹਦਾ ਮਤਲਬ ਇਹ ਪੰਜਾਬ ਪੁਲਿਸ ਵਿੱਚ ਕਿੰਨੇ ਲੋਕ ਹੋਣਗੇ ਜਿਹੜੇ ਇਹ ਕੰਮ ਕਰਦੇ ਹੋਣਗੇ। ਇਸ ਕਰਕੇ ਤੁਹਾਨੂੰ ਸਭ ਤੋਂ ਪਹਿਲੋਂ ਪੰਜਾਬ ਪੁਲਿਸ ਉੱਤੇ ਹੀ ਲੈ ਵੀ ਕੁਛ ਕਰਨਾ ਪਵੇਗਾ।
ਮੈਂ ਇਹ ਨਹੀਂ ਕਹਿੰਦਾ ਕਿ ਪੰਜਾਬ ਪੁਲਿਸ ਮਾੜੀ ਆ। ਪੰਜਾਬ ਪੁਲਿਸ ਸਾਡੇ ਵੀ, ਸਾਡੇ ਹੀ ਭਰਾ ਨੇ, ਸਾਡੇ ਵਿੱਚੋਂ ਹੀ ਭਰਤੀ ਹੋ ਗਏ ਨੇ। ਕਈ ਬੜੇ ਬੜੇ ਬੱਚੇ ਬੜੇ ਇਮਾਨਦਾਰ ਨੇ, ਵਧੀਆ ਜੌਬ ਕਰ ਰਹੇ ਆ, ਓਨੈਸਟਲੀ ਜੌਬ ਕਰ ਰਹੇ ਨੇ। ਪਰ ਜਿਹੜੇ ਵਿੱਚ ਕੁਝ ਆਪਣੇ ਲਾਲਚ ਕਰਕੇ ਪੰਜਾਬ ਪੁਲਿਸ ਦਾ ਮਹਿਕਮੇ ਨੂੰ ਬਦਨਾਮ ਕਰਦੇ ਆ ਨਾ, ਉਹਨਾਂ ਨੂੰ ਸਿੱਧਾ ਕਰਨ ਦੀ ਲੋੜ ਆ। ਤੇ ਹਾਂ, ਇਹ ਗੱਲ ਜ਼ਰੂਰ ਆ ਕਿ ਅਗਰ ਮੈਂ ਅਪੀਲ ਕਰਾਂਗਾ ਭਗਵੰਤ ਮਾਨ ਨੂੰ ਵੀ ਔਰ ਪੰਜਾਬ ਦੇ ਵੱਡੇ ਅਫੀਸਰਾਂ ਨੂੰ ਵੀ ਕਿ ਜੇ ਕੋਈ ਤੁਹਾਡਾ ਬੰਦਾ ਵੀ ਪੰਜਾਬ ਨੂੰ ਪੁਲਿਸ ਨੂੰ ਬਦਨਾਮ ਕਰਦਾ ਨਾ, ਜਾਂ ਪੰਜਾਬ ਪੁਲਿਸ ਦੇ ਕਿਸੇ ਰੈਂਕ ਨੂੰ ਬਦਨਾਮ ਕਰਦਾ, ਤੇ ਤੁਹਾਡਾ ਫਰਜ਼ ਬਣਦਾ ਉਹਨੂੰ ਚੰਗੀ ਤਰ੍ਹਾਂ ਟੰਗੋ। ਤੁਹਾਨੂੰ ਉਹਦਾ ਗੁੱਸਾ ਹੋਣਾ ਚਾਹੀਦਾ ਹੈ ਵੀ ਇਹ ਬੰਦੇ ਨੇ ਸਾਨੂੰ ਪੰਜਾਬ ਪੁਲਿਸ ਨੂੰ ਬਦਨਾਮ ਕੀਤਾ ਹੈ। ਇਹ ਨਾ ਕਿ ਉਹਨੂੰ ਬਚਾਓ। ਜੇ ਤੁਸੀਂ ਬਚਾਓਗੇ ਫੇਰ ਤਾਂ ਤੁਹਾਡਾ ਕੰਮ ਵਧੂਗਾ, ਫੇਰ ਤਾਂ ਤੁਹਾਡੇ ਵਿੱਚ ਹੋਰ ਲੋਕੀ ਤੁਰੇ ਆਉਣਗੇ, ਹੋਰ ਲੋਕ ਇਨਵੋਲਵ ਹੁੰਦੇ ਆਣਗੇ। ਵਧੀਆ ਕੰਮ, ਕੋਈ ਗੱਲ ਨਹੀਂ, ਉਹ ਉੱਪਰਲੇ ਅਫਸਰ ਬਚਾ ਹੀ ਲੈਂਦੇ ਆ। ਇਹ ਫਿਰ ਤੁਹਾਡਾ ਗਲਤ ਰੁਝਾਨ ਜੋ। ਤੁਹਾਡਾ ਬੰਦਾ ਫੜਿਆ ਗਿਆ, ਉਹਨੂੰ ਸਪਸ਼ਟ ਸਜ਼ਾ ਦਿਓ, ਉਹਨੂੰ ਟੰਗੋ ਉਹਨੂੰ, ਕੋਈ ਗਾਂਹ ਜੁਰਤ ਨਾ ਕਰੇ ਕੋਈ ਪੰਜਾਬ ਪੁਲਿਸ ਦੇ ਵੀ ਮਹਿਕਮੇ ਨੂੰ ਬਦਨਾਮ ਕਰਨ ਦੀ, ਨਾ ਕੋਈ ਪੰਜਾਬ ਪੁਲਿਸ ਦੇ ਰੈਂਕ ਨੂੰ ਬਦਨਾਮ ਕਰੇ। ਤੁਸੀਂ ਸਾਡੇ ਹੀ ਭਰਾ ਜੋ, ਸਾਡੇ ਵਿੱਚੋਂ ਗਏ ਜੋ। ਤੇ ਜੇ ਕੋਈ ਬੰਦੇ ਸਾਡੇ ਜਾ ਕੇ ਸਾਡੇ ਆਪਣੇ ਲਾਲਚ ਵਾਸਤੇ ਸਾਨੂੰ ਮਾਰਨ ਲੱਗ ਪਏ ਤੇ ਫਿਰ ਤੁਹਾਡਾ ਫਿਰ ਕੀ, ਫਿਰ ਤੁਹਾਡੇ ਦਾ ਸਾਨੂੰ ਬਚਾਊ ਕੌਣ? ਪੰਜਾਬ ਪੁਲਿਸ ਤੇ ਬਚਾਉਂਦੀ ਹੈ, ਉਹ ਤਾਂ ਰੱਖਿਆ ਕਰਦੀ ਹੈ, ਉਹ ਤੇ ਮਾੜੇ ਅਨਸਰ ਨੂੰ ਫੜਦੀ ਹੈ। ਤੇ ਜੇ ਪੰਜਾਬ ਪੁਲਿਸ ਵਿੱਚੋਂ ਕੁਝ ਲੋਕ, ਸਾਰੇ ਨਹੀਂ ਕਹਿੰਦਾ, ਜਾਂ ਸਾਰੀ ਬਹੁਤ ਚੰਗੀ ਪੁਲਿਸ, ਪੰਜਾਬ ਪੁਲਿਸ ਚੰਗੀ ਵੀ ਹੈਗੀ ਆ, ਪਰ ਕੁਝ ਲੋਕ ਜਿਹੜੇ ਵਿੱਚ ਮਾੜੇ ਆ ਨਾ, ਜੇ ਉਹ ਅਨਸਰ ਵੀ ਇਹ ਕੰਮ ਕਰਨ ਲੱਗ ਪੈਣਗੇ, ਫੇਰ ਤੇ ਬਹੁਤ ਪੰਜਾਬ ਦਾ ਸਮਝੋ ਵੀ ਕੋਈ ਨਹੀਂ ਬਚਾ ਸਕਦਾ ਪੰਜਾਬ ਨੂੰ। ਇਹ ਗੱਲ ਬੜੀ ਸੋਚਣ ਵਿਚਾਰਨ ਵਾਲੀ ਆ। ਵੀ ਕਹਿੰਦੇ ਨੇ ਨਾ ਵੀ ਹੁਣ ਆਪਾਂ ਵੇਖਦੇ ਹਾਂ ਵੀ ਜੇ ਕੋਈ ਦੇਸ਼ ਦਾ ਲੀਡਰ ਮਾੜਾ ਹੋਵੇ ਜਾਂ ਕਰਪਟ ਹੋਵੇ ਜਾਂ ਉਹ ਸਮਝ ਲੈ ਵੀ ਆਪਣਾ ਢਿੱਡ ਪਾਲੇ ਜਾਂ ਆਪਣੇ ਰਿਸ਼ਤੇਦਾਰਾਂ ਦਾ ਢਿੱਡ ਪਾਲੇ, ਉਹ ਦੇਸ਼ ਨਹੀਂ ਬਚਦਾ। ਇਹਦੀ ਉਦਾਹਰਨ ਆ ਆਪਣੇ ਗੁਆਂਢ ਵੀ ਹੈਗੀ, ਪਾਕਿਸਤਾਨ 'ਚ ਵੀ ਹੈਗੀ ਉਹ, ਜਿਨ੍ਹਾਂ ਦੇ ਲੀਡਰਾਂ ਨੇ ਜਾਂ ਆਪਣਾ ਢਿੱਡ ਭਰਿਆ ਜਾਂ ਆਪਣੇ ਰਿਸ਼ਤੇਦਾਰਾਂ ਦਾ ਢਿੱਡ ਭਰਿਆ। ਅੱਜ ਉੱਥੇ ਪਾਕਿਸਤਾਨ ਦੀ ਹਾਲਤ ਕੀ ਆ, ਲੋਕੀ ਜਿਹੜੇ ਆਟੇ ਲੈਣ ਲੱਗੇ, ਭੁੱਖ ਮਰੀ ਪਈ ਉੱਥੇ। ਇਹੋ ਗੱਲ ਹੁਣ ਮੈਂ ਕਹਿੰਦਾ ਵੀ ਦੇਖੋ, ਅੱਜ ਸਰਕਾਰੀ ਮਹਿਕਮੇ ਤਨਖਾਹਾਂ ਬਹੁਤ ਨੇ, ਕੋਈ ਕਮੀ ਤਨਖਾਹਾਂ ਦੀ ਹੈਗੀ, ਵਧੀਆ ਗੁਜ਼ਾਰੇ ਹੁੰਦੇ ਨੇ, ਵਧੀਆ ਤੁਸੀਂ ਬੱਚੇ ਪੜ੍ਹਾਉਂਦੇ, ਉਹ ਵੀ ਲੋਕ ਇਹ ਜਿਹੜੇ ਵਿਚਾਰੇ ਦਿਹਾੜੀ ਕਰਕੇ ਬੱਚੇ ਪੜ੍ਹਾਉਣ ਡਏ ਨੇ। ਤੁਹਾਡੀ ਤਨਖਾਹਾਂ ਲੱਖ ਲੱਖ ਤਨਖਾਹਾਂ ਤੁਹਾਡੀਆਂ, 80-80 ਹਜ਼ਾਰ ਤਨਖਾਹਾਂ ਨੇ, ਬੜੇ ਆਰਾਮ ਨਾਲ ਵਧੀਆ ਬੱਚੇ ਪੜ੍ਹਾਉਂਦੇ ਹੋ। ਤੇ ਫਿਰ ਇੰਨੀ ਤਨਖਾਹ ਲੈ ਕੇ ਵੀ ਆਪਾਂ ਕੋਈ ਗਲਤ ਕੰਮ ਕਰਾਂਗੇ, ਫਿਰ ਮਾੜੀ ਗੱਲ ਹੈ ਨਾ। ਤੇ ਨਾਲੇ ਗੁਰਬਾਣੀ ਕਹਿੰਦੀ ਆ, ਗੁਰਬਾਣੀ ਇਹ ਗੱਲ ਕਹਿੰਦੀ ਆ, ਜਿਹਾ ਬੀਜੋਗੇ ਨਾ, ਤਿਹਾ ਵੱਢੋਗੇ।
ਜਿਹੜਾ ਬੂਟਾ ਲਾਓਗੇ ਨਾ, ਉਹ ਬੂਟਾ ਉੱਗਣਾ ਹੈ। ਜੇ ਅੱਕ ਲਾਓਗੇ ਨਾ, ਫਿਰ ਤੁਹਾਨੂੰ ਖਾਣ ਨੂੰ ਅੱਗੋਂ ਅੱਕ ਹੀ ਮਿਲਣੇ ਆ। ਵੇਖਿਆ ਨਾ, ਅੱਕ ਦੇ ਹੁੰਦੇ ਆ, ਉਹ ਅੰਬਾਂ ਵਰਗੇ ਬਣੇ ਹੁੰਦੇ ਆ, ਤੇ ਉਹ ਖਾਣ ਨੂੰ ਮਿਲਣੇ ਆ। ਫਿਰ ਇਹ ਨਾ ਆਖੋ ਤਾਂ ਦੂਜੇ ਅੰਬ ਮਿਲਣਗੇ ਖਾਣ ਨੂੰ, ਸੰਧੂਰੀ ਅੰਬ ਮਿਲਣਗੇ, ਫਿਰ ਤੁਹਾਨੂੰ ਅੱਕ ਹੀ ਖਾਣ ਨੂੰ ਮਿਲਣਾ। ਕਹਿੰਦੇ ਇਹ ਗੁਰਬਾਣੀ ਕਹਿੰਦੀ ਆ, ਜਿਹਾ ਲੈ ਵੀ ਬੀਜੇ ਸੋ ਲੂਣੇ, ਕਰਮਾਂ ਸੰਦੜਾ ਖੇਸ। ਜਿਹੜੇ ਤੁਸੀਂ ਆਪਣੇ ਕਰਮਾਂ ਨਾਲ ਜਿਹੜੇ ਬੀਜ ਕੇ ਨਾ ਬਣਾਓਗੇ ਨਾ, ਆਪਣਾ ਬਣਾਓਗੇ, ਕਰਮ ਬਣਾਓਗੇ, ਕੰਮ ਕਰਕੇ ਆਪਣੇ, ਫਿਰ ਜਿਹੜਾ ਆਪਣੇ ਜਿਹੜੀ ਸਰੀਰ ਰੂਪੀ ਖੇਤ ਵਿੱਚ ਜਿਹੜਾ ਤੁਸੀਂ ਆਪਣੇ ਕਰਮਾਂ ਦੇ ਨਾਲ ਬੀਜੋਗੇ, ਉਹਦਾ ਫਲ ਤੁਹਾਨੂੰ ਭੁਗਤਣਾ ਪੈਣਾ। ਕਿਸੇ ਨੂੰ ਲੇਟ ਮਿਲ ਜਾਂਦਾ ਹੈ, ਕਿਸੇ ਨੂੰ ਇੱਥੇ ਹੀ ਮਿਲ ਜਾਂਦਾ ਹੈ, ਤੇ ਕਿਸੇ ਨੂੰ ਫਿਰ ਜਾ ਅਗਲੀ ਮਾਲਕ ਦਰਗਾਹ 'ਚ ਮਿਲਦਾ ਹੈ। ਤੇ ਨਾਲ ਵੀਰੋ, ਮੇਰੀ ਸੁਣੋ ਗੱਲ, ਨਾਲ ਤਾਂ ਕੋਈ ਜਾਂਦਾ ਨਹੀਂ ਜੋ, ਹੱਕ ਦੀ ਕਮਾਈ ਵੀ ਨਾਲ ਨਹੀਂ ਜਾਂਦੀ। ਮੈਂ ਕਿਹਾ ਪਿਛਲੀ ਵੀਡੀਓ 'ਚ ਕਿਹਾ ਸੀ, ਕਮਾਈ ਤਾਂ ਹੱਕ ਦੀ ਵੀ ਨਾਲ ਵੀ ਨਹੀਂ ਜਾਂਦੀ। ਤੇ ਫਿਰ ਆਹ ਜਿਹੜੇ ਪਾਪਾਂ ਦੀ ਪੰਡਾਂ ਬੰਨ੍ਹਣੀਆਂ ਜੋ ਨਾਲ ਦੋ ਨੰਬਰ ਦੀਆਂ, ਇਹ ਕਿੱਥੇ ਲੈ ਕੇ ਜਾਓਗੇ? ਗੁਰੂ ਨਾਨਕ ਦੇਵ ਜੀ ਨੇ ਕਾਰੂ ਬਾਦਸ਼ਾਹ ਨੂੰ ਸਮਝਾਉਣ ਵਾਸਤੇ ਨਾ, ਉਹ ਕਾਰੂ ਬਾਦਸ਼ਾਹ ਵੀ ਬੜਾ ਇੱਕ ਲੁਟੇਰਾ ਕਿਸਮ ਦਾ ਬਾਦਸ਼ਾਹ ਸੀ। ਉਹ ਇਹੋ ਲੁਟੇਰੇ ਲੋਕ ਦੂਜੇ ਲੁੱਟਦੇ ਨਾ, ਉਹ ਆਪਣੀ ਪਰਜਾ ਲੁੱਟਦਾ ਸੀ। ਤੇ ਉਹਨੇ 40 ਗੰਜ ਜੋੜ ਲਏ ਸੀ ਮਾਇਆ ਦੇ। ਉਹਨੂੰ ਸਮਝਾਉਣ ਜਦੋਂ ਕਾਰੂ ਬਾਦਸ਼ਾਹ ਦੇ ਵੀ ਲੰਘੇ ਹੋ ਕੇ ਦੇਸ਼ ਚੋਂ ਲੰਘੇ ਤੇ ਉਹਨਾਂ ਮੁਲਾਕਾਤ ਹੋਈ, ਕਾਰੂ ਬਾਦਸ਼ਾਹ ਦੇ ਨਾਲ ਹੋਈ। ਤੇ ਕਾਰੂ ਬਾਦਸ਼ਾਹ ਨੂੰ ਗੁਰੂ ਨਾਨਕ ਦੇਵ ਜੀ ਨੇ ਆਖਿਆ, "ਕਾਰੂ ਬਾਦਸ਼ਾਹ, ਇੱਕ ਮੇਰੇ ਸੂਈ ਲੈ ਲਾ, ਮੈਂ ਤੇਰੇ ਕੋਲ ਅਗਲੀ ਦਰਗਾਹ 'ਚ ਲਊਂ ਜਾ ਕੇ।" ਤੇ ਕਾਰੂ ਬਾਦਸ਼ਾਹ ਕੋ ਹੈਰਾਨ, ਕਹਿੰਦਾ, "ਮਹਾਰਾਜ, ਕਿਹੋ ਜਿਹੀ ਗੱਲਾਂ ਕਰਦੇ ਹੋ?" ਕਹਿੰਦਾ, "ਮੈਂ ਸੂਈ ਕਿੱਦਾਂ ਨਾਲ ਲੈ ਜੂੰ?" ਕਹਿੰਦਾ, "ਤੁਹਾਡੀ।" ਉਹ ਕਹਿੰਦਾ, "ਕਾਰੂ ਬਾਦਸ਼ਾਹ, ਇਹ ਜੇ ਤੂੰ ਨਿੱਕੀ ਜਿਹੀ ਸੂਈ ਨਹੀਂ ਨਾਲ ਲਿਜਾ ਸਕਦਾ, ਤੇ ਆਹ ਜਿਹੜੇ ਪਾਪਾਂ ਦੀਆਂ ਪੰਡਾਂ ਬੰਨ੍ਹ ਲਈਆਂ, 40 ਗੰਜ ਜੋੜ ਲਈ, ਇਹ ਲੋਕਾਂ ਨੂੰ ਲੁੱਟ ਲੁੱਟ ਕੇ, ਇਹ ਕਿੱਥੋਂ ਨਾਲ ਲਿਜਾਵੇਂਗਾ?" ਆਂਹਦੇ ਕਾਰੂ ਬਾਦਸ਼ਾਹ ਦਿਮਾਗ ਦੇ ਪਰਦੇ ਖੁੱਲ੍ਹ ਗਏ ਸੀ, ਉਹਨੂੰ ਧਨ ਸਾਰਾ ਖੋਲ੍ਹਤਾ ਜਨਤਾ ਵਾਸਤੇ ਉਹਨੇ ਆਪਣਾ ਲੁੱਟਿਆ, ਉਹਨੂੰ ਸਮਝ ਆ ਗਈ, ਪਰ ਤੁਹਾਨੂੰ ਪਤਾ ਨਹੀਂ ਕਦੋਂ ਸਮਝ ਆਉਣੀ ਆ। ਕੋਈ ਧਨ ਨਾਲ ਨਹੀਂ ਜਾਣਾ, ਇੱਥੇ ਰਹਿ ਜਾਣਾ ਜੋ। ਲੱਕੜਾਂ ਹੀ ਮਿਲਣੀਆਂ ਜੋ, ਜਿਹੜੇ 5 ਮਣ, 6 ਮਣ, 9 ਮਣ ਮਿਲਣੀਆਂ ਜੋ, ਜਿਹੜੇ ਤੁਹਾਨੂੰ ਸਾੜ ਦੇਣਾ, ਜਿਹਨੇ ਤੁਹਾਨੂੰ ਸਰੀਰ ਨੂੰ ਸਾੜਨਾ ਹੈ, ਉਹ ਗੰਦੇ ਸਰੀਰ ਜਿਹਨੇ ਸਾੜਨਾ ਹੈ। ਉਹ ਲੱਕੜਾਂ ਵੀ ਕਹਿਣਗੀਆਂ ਕਿ ਸਾਨੂੰ ਕਿਹੜੇ ਸਰੀਰ ਤੇ ਪਾਉਣ ਲੱਗੇ, ਚੰਗੇ ਸਰੀਰ ਤੇ ਪਾਓਗੇ, ਸਾਡੀ ਨਾਲ ਬਦਨਾਮੀ ਕਰਨ ਡਏ ਹੋ। ਲੱਕੜਾਂ ਵੀ ਕਹਿ ਦੇਣਗੀਆਂ ਉਸ ਟਾਈਮ ਤੇ। ਤੇ ਜਿਹੜੀ ਰੂਹ ਆ ਨਾ, ਰੂਹ ਨੂੰ ਤਾਂ ਜੋ ਹੋਣਾ, ਉਹ ਤਾਂ ਰੱਬ ਹੀ ਜਾਣਦਾ, ਉਹ ਤਾਂ ਮੈਂ ਦੱਸ ਨਹੀਂ ਕੀ ਹੋਣਾ, ਉਹ ਤਾਂ ਰੱਬ ਹੀ ਜਾਣਦਾ, ਉਹਦੇ ਨਾਲ ਕੀ ਗੱਲ ਵਾਪਰਨੀ ਆ। ਉਹਨੇ ਕਿਹੜੇ ਸੂਰ ਦੀ ਉਹਨੇ ਪੈ ਗੰਦ ਖਾਣਾ ਹੈ, ਨਾਲੇ ਵੜ ਵੜ ਕੇ, ਕਿਹੜੀਆਂ ਉਹਨੇ ਸੱਪਾਂ ਨੇ ਖੁੱਡਾਂ 'ਚ ਬੈਠਣਾ, ਕਿਹੜੇ ਗੰਦੇ ਕੀੜੇ ਬਣਨ, ਕਿਹੜੇ ਬਣਨੇ, ਨਾਲੀ ਕੀੜੇ ਬਣਨੇ, ਨਾਲੀ ਗੰਦ ਖਾਣਾ। ਜਿਹੜਾ ਬੰਦੇ ਦਾ ਜਿਸ ਤਰ੍ਹਾਂ ਬੀਜਦਾ ਨਾ, ਫਿਰ ਉਹਨੂੰ ਖਾਣ ਨੂੰ ਤਾਂ ਉਹੀ ਮਿਲਣਾ ਨਾ। ਜਿਹੜਾ ਇਹ ਕਰਕੇ ਭਰਾਵੋ, ਥੋੜ੍ਹੀ ਗੱਲ ਟੌਪਿਕ ਤੋਂ ਹਟ ਗਈ ਸੀ, ਪਰ ਇਹ ਸਮਝਾਉਣ ਵਾਸਤੇ ਮੈਂ ਗੱਲਾਂ ਕੀਤੀਆਂ ਨੇ। ਦੇਖੋ, ਪੰਜਾਬ ਨੂੰ ਬਚਾਓ, ਆਪਣਾ ਸਾਰਾ ਫਰਜ਼ ਬਣਦਾ ਹੈ, ਜਨਤਾ ਦਾ ਫਰਜ਼ ਬਣਦਾ ਕਿ ਪੰਜਾਬ ਪੁਲਿਸ ਦਾ ਸਹਿਯੋਗ ਕਰੇ। ਪੰਜਾਬ ਪੁਲਿਸ ਦਾ ਫਰਜ਼ ਬਣਦਾ ਹੈ ਆਪਣੀ ਡਿਊਟੀ ਸਮਝੇ। ਮਾਂ ਪਿਓ ਦਾ ਫਰਜ਼ ਵੀ ਬਣਦਾ ਹੈ ਕਿ ਆਪਣੇ ਬੱਚਿਆਂ ਦੀ ਨਿਗਰਾਨੀ ਕਰੇ, ਬੱਚਿਆਂ ਨੂੰ ਸਮਝਾਵੇ। ਨਹੀਂ ਬੱਚੇ ਸਮਝਦੇ ਤੇ ਫਿਰ ਉਹਨਾਂ ਨੂੰ ਕਹੇ, "ਜਾਓ ਤਾਂ ਜਿੱਥੇ ਤੁਸੀਂ ਆਪਣੇ ਘਰ ਆ ਜੀ, ਅਸੀਂ ਆਪਣੇ ਘਰ ਆ ਜੀ।" ਉਹਨਾਂ ਨਾਲ ਵਾਸਤਾ ਨਾ ਰੱਖੋ ਕੋਈ।
ਤੇ ਰਲ ਮਿਲ ਕੇ ਹੰਭਲਾ ਮਾਰੋ। ਜਿਸ ਤਰ੍ਹਾਂ ਦਾ ਪਹਿਲੋਂ ਪੰਜਾਬ ਸੀ ਨਾ, ਹੱਸਦਾ, ਵਸਦਾ, ਖੇਡਦਾ, ਆਪਾਂ ਉਹ ਫੇਰ ਪੰਜਾਬ ਬਣਾਈਏ, ਜਿਹਦੇ 'ਚ ਦੁਬਾਰਾ ਫੇਰ ਭਲਵਾਨ ਪੈਦਾ ਹੋਣ, ਦਾਰਾ ਸਿੰਘ ਵਰਗੇ ਪੈਦਾ ਹੋਣ, ਮਿਲਖਾ ਸਿੰਘ ਵਰਗੇ ਐਥਲੀਟ ਪੈਦਾ ਹੋਣ, ਗਾਮੇ ਪਹਿਲ ਵਰਗੇ ਪੈਦਾ ਹੋਣ, ਉਹ ਪੰਜਾਬ ਬਣਾਈਏ। ਤੇ ਇਹ ਸੀ ਇੱਕ ਮੇਰੀ ਅਪੀਲ ਆਪਣਾ ਜਨਤਾ ਅੱਗੇ ਵੀ ਕਿ ਤੁਸੀਂ ਵੀ ਡਿਊਟੀ ਸਮਝੋ, ਆਪਣਾ ਫਰਜ਼ ਬੱਚਿਆਂ ਨੂੰ ਤੇ ਵੀ ਆਪਣੇ ਸਮਝਾਓ ਤੇ ਪੁਲਿਸ ਨਾਲ ਸਹਿਯੋਗ ਵੀ ਕਰੋ। ਤੇ ਪੁਲਿਸ ਵੀ ਜਿਹੜੇ ਉਹਨਾਂ 'ਚ ਗਲਤ ਅਨਸਰ ਵੜੇ ਨੇ, ਜਿਹੜੇ ਉਹਨਾਂ ਦੀ ਬਦਨਾਮੀ ਕਰਾ ਰਹੇ ਨੇ, ਪੰਜਾਬ ਪੁਲਿਸ ਨੂੰ ਬਦਨਾਮ ਕਰ ਰਹੇ, ਉਹਨਾਂ ਉੱਤੇ ਸ਼ਿਕੰਜਾ ਪੁਲਿਸ ਕੱਸੇ, ਖੁਦ ਆਪ ਕੱਸੇ, ਵੀ ਲੋਕਾਂ ਨੂੰ ਕੱਸ ਦੱਸੇ ਵੀ ਪੰਜਾਬ ਪੁਲਿਸ ਸਭ ਤੋਂ the best police ਹੈ ਹਿੰਦੁਸਤਾਨ ਦੀ, ਜਿਹੜੇ ਆਪਣਿਆਂ ਦਾ ਵੀ ਲਿਹਾਜ਼ ਨਹੀਂ ਕਰਦੀ, ਗਲਤ ਬੰਦਿਆਂ ਦਾ ਲਿਹਾਜ਼ ਨਹੀਂ ਕਰਦੀ। ਉਹਨੂੰ ਬਚਾਓ ਨਾ, ਬਚਾ, ਫਿਰ ਹੋਰ ਪੈਦਾ ਹੋਣਗੇ, ਫਿਰ ਹੋਰ ਇਨਵੋਲਵ ਹੋਣਗੇ। ਤੇ ਆਖਰ ਤੇ ਮੈਂ ਇਹ ਕਹਾਂਗਾ, ਜੇ ਤੁਹਾਨੂੰ ਮੇਰੇ ਵਿਚਾਰ ਨਾਲ ਸਹਿਮਤ ਹੋ ਤਾਂ ਵੀਰੋ, ਵੀਡੀਓ ਨੂੰ ਨਾ ਲਾਈਕ ਕਰੋ, ਗਾਂਹ ਸ਼ੇਅਰ ਕਰੋ, ਤੇ ਜਿਹੜੇ ਵੀਰ ਮੇਰੇ ਚੈਨਲ ਤੇ ਨਵੇਂ ਆ ਨਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਮੇਰੇ ਵੱਲੋਂ ਅਖੀਰ ਵਿੱਚ ਸਭ ਨੂੰ ਸਤਿ ਸ੍ਰੀ ਅਕਾਲ।